ਤੇ ਇਸ ਕਲੋਨੀ ਨੂੰ ਰਸਤਾ ਜੋ ਹੈ ਇਸ ਜਮੀਨ ਦਾ ਉਹ ਆਰਾਮਨਗਰ ਤੋਂ 11 ਫੁੱਟ ਦਾ ਹੁੰਦਾ ਹੈ ਜਿਹੜਾ ਕਿ ਗਾਹ ਖੇਤਾਂ ਤੋਂ ਸਾਡੀ ਕਲੋਨੀ ਨੂੰ ਲੱਗਦਾ ਸੀ 1930 31 ਦੇ ਵਿੱਚ ਜਦੋਂ ਇਹ ਰੇਲਵੇ ਲੰਨ ਪਈਆ ਪਤਾ ਨਹੀਂ ਰੇਲਵੇ ਨੇ ਕੀ ਸਮਝ ਕੇ ਇੱਥੇ ਛੋਟੀ ਜਿਹੀ ਕੋ ਪੂਰੀ ਬਣਾ ਕੇ ਸਾਡੇ ਦਾ ਰਕਸ਼ਾ ਜਿਹੜਾ ਪੁਰਾਣਾ ਰਸਤਾ ਸੀ ਉਹ ਬਲੌਕ ਕਰ ਦਿੱਤਾ ਇੱਥੇ ਕਮ ਸੇ ਕਮ ਕੋਈ 1.5 2 ਹਜ਼ਾਰ ਤੇ ਘਰ ਬਣੇ ਹੋਏ ਆ ਤੇ ਇੰਨੀ ਕਿ ਇਹਨਾਂ ਨੂੰ ਦਿੱਕਤ ਆ ਗਈ ਹੈ ਬੱਚਿਆਂ ਨੂੰ ਸਕੂਲ ਨਹੀਂ ਲੈ ਕੇ ਜਾ ਸਕਦੇ ਮੀਂਹ ਪੈ ਜੇ ਤੇ ਇਹ ਬਾਹਰ ਨਹੀਂ ਨਿਕਲ ਸਕਦੇ ਪਾਣੀ ਸਾਡੀ ਕਲੋਨੀ ਭਰ ਜਾਂਦੀ ਆ 2014 ਤੋਂ ਡਿਪਾਰਟਮੈਂਟ ਨੂੰ ਬਾਰ-ਬਾਰ ਲੈਟਰ ਮੰਤਰੀਆਂ ਨੂੰ ਲਿਖ ਰਹੇ ਆ ਕਿ ਪਾਈਏ ਸਾਡਾ ਜਿਹੜਾ ਰਸਤਾ ਸੀਗਾ 11 ਫੁੱਟ ਦਾ ਇਹ ਬਹਾਲ ਕੀਤਾ ਜਾਵੇ ਤੇ ਰੇਲਵੇ ਵਿਭਾਗ ਤੋਂ ਸਾਡਾ ਰਸਤਾ ਬਹਾਲ ਕਰਵਾ ਕੇ ਸਾਨੂੰ ਦਵਾਇਆ ਜਾਵੇ ਰੇਲਵੇ ਵਿਭਾਗ ਨੂੰ ਵੀ ਅਸੀਂ ਬਹੁਤ ਲੈਟਰ ਲਿਖੇ ਆ ਸਾਡੇ ਲੈਟਰਾਂ ਦਾ ਕੋਈ ਜਵਾਬ ਨਹੀਂ ਦਿੱਤਾ ਹਣਾ ਨੇ मामला सर जी ये हैगा कि मैं इठे पंछी कॉलोनी ਦਾ ਵਸਨੀਕ ਆ ਮੇਰਾ ਨਾਮ ਜਸਵੰਤ ਸਿੰਘ ਆ ਤੇ ਤਕਰੀਬਨ ਮੈਂ ਇਥੇ 14-15 ਸਾਲ ਤੋਂ ਵਸਿੰਦਾ ਆ ਇਸ ਕਲੋਨੀ ਨੂੰ ਜਿਹੜਾ ਹੈਗਾ ਇਥੇ ਆਬਾਦੀ ਤਕਰੀਬਨ ਕੋ 2.5 ਹਜ਼ਾਰ ਦੇ ਕਰੀਬ ਹੈਗੀ ਆ 100-150 ਘਰ ਹੈਗਾ ਇਥੇ ਬਣਿਆ ਹੋਇਆ ਤੇ ਇਸ ਕਲੋਨੀ ਨੂੰ ਰਸਤਾ ਜੋ ਹੈ ਇਸ ਜ਼ਮੀਨ ਦਾ ਉਹ ਆਰਾਮਨਗਰ ਤੋਂ 11 ਫੁੱਟ ਦਾ ਹੁੰਦਾ ਹੈ ਜਿਹੜਾ ਕਿ ਗਾਹ ਖੇਤਾਂ ਨੂੰ ਤਾਂ ਸਾਡੀ ਕਲੋਨੀ ਨੂੰ ਲੱਗਦਾ ਸੀ 1930-31 ਦੇ ਵਿੱਚ ਜਦੋਂ ਇਹ ਰੇਲਵੇ ਲੈਣ ਪਈ ਆ ਪਤਾ ਨਹੀਂ ਰੇਲਵੇ ਨੇ ਕੀ ਸਮਝ ਕੇ ਇੱਥੇ ਛੋਟੀ ਜਿਹੀ ਕੋ ਪੁੜੀ ਬਣਾ ਕੇ ਸਾਡਾ ਜਿਹੜਾ ਰਕਸ਼ਾ ਜਿਹੜਾ ਪੁਰਾਣਾ ਰਸਤਾ ਸੀ ਉਹ ਬਲੌਕ ਕਰ ਦਿੱਤਾ ਅਸੀਂ 2014 ਤੋਂ ਡਿਪਾਰਟਮੈਂਟ ਨੂੰ ਬਾਰ-ਬਾਰ ਲੈਟਰ ਮੰਤਰੀਆਂ ਨੂੰ ਲਿਖ ਰਹੇ ਆ ਕਿ ਪਾਈਏ ਸਾਡਾ ਜਿਹੜਾ ਰਸਤਾ ਸੀਗਾ 11 ਫੁੱਟ ਦਾ ਇਹ ਬਹਾਲ ਕੀਤਾ ਜਾਵੇ ਤੇ ਰੇਲਵੇ ਵਿਭਾਗ ਤੋਂ ਸਾਡਾ ਰਸਤਾ ਬਹਾਲ ਕਰਵਾ ਕੇ ਸਾਨੂੰ ਦਵਾਇਆ ਜਾਵੇ ਰੇਲਵੇ ਵਿਭਾਗ ਨੂੰ ਵੀ ਅਸੀਂ ਬਹੁਤ ਲੈਟਰ ਲਿਖੇ ਆ ਸਾਡੇ ਲੈਟਰਾਂ ਦਾ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ ਹੁਣ ਇਹਨਾਂ ਨੇ ਆਪਣਾ ਪਲੇਟਫਾਰਮ ਸ਼ੁਰੂ ਕਰਨਾ ਕੀਤਾ ਆ ਤੇ ਹੁਣ ਵੀ ਇਹ ਆਪਣਾ ਪਲੇਟਫਾਰਮ ਬਣਾਉਂਦੇ ਆ ਸਾਡੇ ਰਸਤੇ ਬਾਰੇ ਕੋਈ ਨਹੀਂ ਇਹਨਾਂ ਨੇ ਉਹ ਪੁਲੀ ਜਿਹੜੀ 11 ਫੁੱਟ ਦੀ ਕਰਨ ਦੀ ਇਹਦੇ ਸਾਡੀ ਕੋਈ ਡਮਾਂਡ ਨਹੀਂ ਮੰਨੀ ਇਹਨਾਂ ਨੇ ਸਾਡਾ ਰਸਤਾ ਹੀ ਉਹ ਪੁਲੀ ਦੇ ਥੱਲੇੋਂ ਦੀ ਸੀਗਾ ਆਮ ਲੋਕੀ ਇੱਥੋਂ ਦੀ ਲੰਘਦੇ ਆ ਮੰਡੀ ਲੱਗੇ ਆ ਸਬਜ਼ੀ ਮੰਡੀ ਦਾਣਾ ਮੰਡੀ ਲੱਗੇ ਆ ਜੀਟੀ ਰੋਡ ਨੀਅਰ ਪੈਂਦਾ ਹੋਰ ਸਕੂਲਾਂ ਨੂੰ ਕੋਈ ਰਸਤਾ ਨਹੀਂ ਹੈਗਾ ਬੱਚੇ ਵੀ ਲੰਘਦੇ ਹਨ ਦਿਨ ਸਵੇਰੇ ਸਕੂਲਾਂ ਨੂੰ ਬੱਚੇ ਛਡਣ ਜਾਣਾ ਹੁੰਦਾ ਪੁਲੀ ਦੇ ਥੱਲੇ ਦੀ ਬੜੀ ਦਿੱਕਤ ਆਉਂਦੀ ਹੈ ਜਦੋਂ ਇਹ ਥੱਲੇ ਨੂੰ ਲੰਘਦੇ ਆ ਤੇ ਸੋ ਸਾਡੀ ਸਰਕਾਰ ਅੱਗੇ ਔਰ ਸਾਡੀ ਇਸ ਰੇਲਵੇ ਡਿਪਾਰਟਮੈਂਟ ਅੱਗੇ ਬੇਨਤੀ ਕਰਮ ਕਰੋ ਪਹਿਲਾਂ ਸਾਡਾ 11 ਫੁੱਟ ਪੁਲੀ ਚੌੜੀ ਕਰਕੇ ਸਾਡਾ ਜਿਹੜਾ ਰਸਤਾ ਆ ਉਹ 11 ਫੁੱਟ ਦਾ ਪੁਲੀ ਥੱਲੇੋਂ ਕੱਢ ਕੇ ਵੜਾਓ ਪਹਿਲਾਂ ਸਾਡਾ ਸਾਡੀ ਇਹੀ ਮੰਗ ਹੈ ਜੀ ਹਾਂਜੀ ਉੱਚ ਉੱਚ ਅਧਿਕਾਰੀ ਜਿਹੜੇ ਵੱਡੇ ਉਡਰ ਵਾਲੀ ਵੀ ਗੱਲ ਹੋਈ ਸੀ ਲੇਕਿਨ ਉਹ ਇੰਨੀ ਗੱਲ ਕਹਿ ਗਏ ਸੀਗੇ ਆਪਣੇ ਬੰਦਿਆਂ ਨੂੰ ਵੀ ਭਾਈ ਸਾਡੇ ਤੇ ਪ੍ਰੈਸ਼ਰ ਬਹੁਤ ਆ ਤੁਸੀਂ ਇਹਨਾਂ ਦਾ ਰਸਤਾ ਜਿਹੜਾ ਉਹ 11 ਫੁੱਟ ਦਾ ਕਰੋ ਲੇਕਿਨ ਜਿਹੜੇ ਇਥੋਂ ਦੇ ਪਠਾਨਕੋਟ ਦੇ ਅਧਿਕਾਰੀ ਹੈ ਇਹਨਾਂ ਦਾ ਰਵਈਆ ਜਿਹੜਾ ਆ ਨਾ ਉਹ ਕੋਈ ਚੰਗਾ ਨਹੀਂ ਹੈਗਾ ਇਹ ਆਪਣਾ ਕੰਮ ਕਰਨ ਦੇ ਚੱਕਰ ਦੇ ਵਿੱਚ ਸਾਨੂੰ ਬੇਵਕੂ ਬਣਾਈ ਜਾਂਦੇ ਆ ਔਰ 11 ਫੁੱਟ ਦਾ ਰਸਤਾ ਹਟਾਈ ਤੂੰ ਦੀ ਦੂਜੀ ਸਾਈਡ ਤੋਂ ਕੱਢੀ ਜਾਂਦੇ ਆ ਤੇ ਜਿੱਧਰੋਂ ਸਾਨੂੰ ਲੋੜ ਆ ਉਧਰ ਸਾਡੀ ਪੁਲੀ ਦਾ ਰਸਤਾ ਨੂੰ ਨਹੀਂ ਛੇੜਦੇ ਤੇ ਜੇ ਇਨ ਫਿਊਚਰ ਇਹ ਰਸਤਾ ਨਹੀਂ ਕੱਢਦੇ ਤੇ ਤੁਹਾਡੀ ਅੱਗੇ ਰਣਨੀਤੀ ਕੀ ਹੋਏਗੀ ਜੇ ਨ ਫਿਊਚਰ ਦੇ ਸਾਡੀ ਉਹ ਪੁਲੀ ਨਹੀਂ 11 ਫੁੱਟ ਦੀ ਹੁਣ ਕੱਢ ਦੇ ਤੇ ਇੱਕ ਦਿਨ ਦਾ ਅਸੀਂ ਕੰਮ ਹੁਣ ਬੰਦ ਕਰਦੇ ਆਂਗੇ ਚੱਲ ਨਹੀਂ ਦਿਆਂਗੇ ਡਾਂ ਦਾ ਕੰਮ ਰੋਕ ਦੇਾਂਗੇ ਜੇ ਲੋਡ ਪਈ ਤੇ ਅਸੀਂ ਰੇਲ ਗੱਡੀ ਵੀ ਰੋਕਾਂਗੇ ਅਸੀਂ ਧਰਨਾ ਦੇਾਂਗੇ ਅਸੀਂ ਇੱਥੇ ਰੇਲ ਦੇ ਉੱਤੇ ਸਾਡਾ ਨਿਊ ਗੁਰੂ ਰਾਮਦਾਸ ਕਲੋਨੀ ਪੰਛੀ ਕਲੋਨੀ ਆ ਤੇ ਇੱਥੇ ਕੰਮ ਸੇ ਕੰਮ ਕੋਈ ਡੇਢ ਦੋ ਹਜ਼ਾਰ ਤੇ ਘਰ ਬਣੇ ਹੋਏ ਆ ਤੇ ਇੰਨੀ ਕਿ ਇਹਨਾਂ ਨੂੰ ਦਿੱਕਤ ਆ ਗਈ ਆ ਬੱਚਿਆਂ ਨੂੰ ਸਕੂਲ ਨਹੀਂ ਲੈ ਕੇ ਜਾ ਸਕਦੇ ਮੀ ਪਿਆਜੇ ਤੇ ਅਸੀਂ ਬਾਹਰ ਨਹੀਂ ਨਿਕਲ ਸਕਦੇ ਪਾਣੀ ਸਾਡੀ ਕਲੋਨੀ ਭਰ ਜਾਂਦੀ ਆ ਤੇ ਕੋਈ ਰਸਤਾ ਨਹੀਂ ਦੇ ਰਿਹਾ ਸਾਡੇ ਤੇ ਹੁਣ ਤੁਸੀਂ ਵੀ ਦੱਸੋ ਅਸੀਂ ਸਰਕਾਰਾਂ ਨੂੰ ਤੇ ਬਹੁਤ ਕੋਸ਼ਿਸ਼ ਕਹਿ ਚੁੱਕਿਆ ਪਰ ਸਰਕਾਰਾਂ ਨਹੀਂ ਸਾਡਾ ਅਜੇ ਤੱਕ ਸਾਥ ਦਿੰਦੀਆਂ ਜੇ ਕਹਿੰਦੇ ਆ ਸਰਕਾਰ ਕਹਿੰਦੀ ਹੈ ਕਿ ਅਸੀਂ ਗਰੀਬਾਂ ਨੂੰ ਘਰ ਬਣਾ ਕੇ ਦੇ ਦੇ ਆ ਮਕਾਨ ਬਣਾ ਕੇ ਦੇ ਰਿਹਾ ਇਹ ਟਾਇਲਟ ਬਣਾ ਕੇ ਦੇ ਰਿਹਾ ਪਰ ਜੇ ਲੋਕਾਂ ਨੂੰ ਇਹ ਬਣਾ ਕੇ ਦੇ ਰਹੀ ਆ ਤੇ ਗਰੀਬਾਂ ਦੇ ਜਿਹੜੇ ਘਰ ਆ ਉਹ ਤੇ ਕਮ ਸੋ ਕਮ ਬਚਾਉਣੇ ਚਾਹੀਦੇ ਆ ਇਹਨਾਂ ਨੇ ਜੇ ਸਾਨੂੰ ਘਰ ਨਹੀਂ ਬਣਾ ਕੇ ਦੇ ਸਕਦੇ ਸਾਡੇ ਗਰੀਬਾਂ ਦੇ ਘਰ ਤੇ ਬਣੇ ਰਹਿਣ ਦੇਣ ਸਾਨੂੰ ਰਸਤਾ ਤੇ ਦੇਣ ਜੇ ਸਾਨੂੰ ਰਸਤਾ ਨਹੀਂ ਮਿਲਿਆ ਤੇ ਸਾਡੇ ਇੱਥੇ ਰਹਿਣ ਦਾ ਕੀ ਕੋਈ ਹੈ ਕੋਈ ਵੈਲਿਊ ਨਹੀਂ ਸਾਡੀ ਸਾਡੇ ਮਕਾਨ ਗਰੀਬਾਂ ਨੇ ਬਣਾਇਆ ਮਿਹਨਤ ਕਰ ਕਰਕੇ ਕੋਈ ਵੈਲਿਊ ਨਹੀਂ ਸਾਡੇ ਘਰਾਂ ਦੀ ਅਸੀਂ ਇਹੀ ਹੱਥ ਜੋੜ ਕੇ ਕਹਿੰਦੇ ਆ ਕਿ ਸਰਕਾਰ ਚਾਹੇ ਕੰਮ ਕਰੇ ਨਾ ਕਰੇ ਲੇਕਿਨ ਇਹ ਜੋ ਰੇਲਵੇ ਵਾਲੇ ਆ ਇੱਥੇ ਸਾਡਾ ਰਸਤਾ ਹੈ ਇਹ ਸਾਨੂੰ ਰਸਤਾ ਮਿਲਣਾ ਚਾਹੀਦਾ 11 ਫੁੱਟ ਔਰ ਪੁਲੀ ਵੀ ਪੈਣੀ ਚਾਹੀਦੀ ਆ ਅਗਰ ਪੁਲੀ ਨਾ ਪਈ ਤੇ ਸਾਡਾ ਇਥੋਂ ਨੰਗਣਾ ਬਹੁਤ ਮੁਸ਼ਕਲ ਹੋ ਜਾਏਗਾ ਤੇ ਬਹੁਤੀ ਗੱਲ ਇਹ ਆ ਕਿ ਜੇ ਸਾਨੂੰ ਟ੍ਰੇਨ ਰੁਕਣੀ ਪਏਗੀ ਤੇ ਉਹ ਵੀ ਕੰਮ ਕਰਾਂਗੇ ਸਾਨੂੰ ਡਰ ਨਹੀਂ ਹੈਗਾ ਮਰਨਾ ਤੇ ਇੱਕ ਦਿਨ ਹੈ ਹੀ ਆ ਤੇ ਫਿਰ ਇਹ ਕੰਮ ਸਾਨੂੰ ਕਰਨਾ ਪਏਗਾ ਤੇ ਕਰਾਂਗੇ ਜਰੂਰ ਬਾਕੀ ਰਸਤਾ ਜੇ ਬਣ ਜਾਏਗਾ ਥੋੜੇ ਕੋਈ ਮਹੀਨੇ ਦਾ 15 ਦਿਨਾਂ ਚ ਤੇ ਠੀਕ ਆ ਨਹੀਂ ਤੇ ਫਿਰ ਅਸੀਂ ਗੱਡੀਆਂ ਰੋਕਣੀਆਂ ਸ਼ੁਰੂ ਕਰ ਦੇਣੀਆਂ ਕਰਨੀ ਜੇ ਚਾਹੇ ਸਰਕਾਰ ਆ ਜਾਏ ਚਾਹੇ ਰੇਲਵੇ ਆ ਜਾਏ ਮੇਰਾ ਨਾਮ ਸੁਭਦਰ ਭਜਨ ਸਿੰਘ ਆ ਤੇ ਮੈਂ ਮੇਰਾ ਘਰ ਵੀ ਇੱਥੇ ਨਾਲ ਹੀ ਆ ਇਸ ਪਾਸੇ ਕਰਕੇ ਇਹ ਕਲੋਨੀ ਦਾ ਪੱਕਾ ਸਰਕਾਰੀ ਰਾਹ ਹੈ 11 ਫੁੱਟ ਦਾ ਜਿਹੜਾ ਆਮ ਸਰਕਾਰ ਛੱਡਦੀ ਆ ਨਾ ਉਹ ਹੈ ਇਹ ਇੰਨਾ 50 ਕਿਲੇ ਪੈਰੀ ਆ ਉਹਨੂੰ ਵੀ ਰਾਹ ਇਹੀ ਲੱਗਦਾ ਕਲੋਨੀ ਨੇ ਇਹੀ ਲੱਗਦਾ ਅੱਗੇ ਮੰਦਿਰ ਹੈ ਕੋ ਉਹਨੂੰ ਵੀ ਰਾਹ ਇਹੀ ਲੱਗਦਾ ਗੁਰਦੁਆਰਾ ਸਾਹਿਬ ਵੀ ਇਹੀ ਰਾਹ ਲੱਗਦਾ ਤੇ ਜੇ ਇਹ ਰਸਤਾ ਨਾ ਛੱਡਣ ਤੇ ਲੋਕਾਂ ਨੂੰ ਇੱਥੋਂ ਇੱਥੋਂ ਮੰਡੀ ਪੈਂਦੀ ਆ ਸਾਰੀ ਅੱਧਾ ਕਿਲੋਮੀਟਰ ਉਤੋਂ ਦੀ ਘੁੰਮ ਕੇ ਪੈਦੀ ਆ ਮੰਡੀ ਜਿਹੜੀ 7 ਕਿਲੋਮੀਟਰ ਤੇ ਜਦੋਂ ਕੋਈ ਬੰਬਾਰ ਹੋ ਜਾਂਦਾ ਮਰੀਜ਼ ਦਾ ਉਹਨੂੰ ਹਸਪਤਾਲ ਖਾੜਨਾ ਮੁਸ਼ਕਲ ਹੁੰਦਾ ਕਿਉਂ ਕੱਚਾ ਰਾਹ ਹੈ ਤੇ ਨਾ ਇੱਥੇ ਗੱਡੀ ਚੱਲਦੀ ਤੇ ਨਾ ਮੋਟਰਸਾਈਕਲ ਚੱਲਦਾ ਤਿੰਨ ਮੌਤਾਂ ਹੋ ਗਈਆਂ ਇੱਥੇ ਕੱਚਾ ਰਾਹ ਹੈ ਕਰੋ ਨਾ ਕੋਈ ਗੱਡੀ ਚੱਲਦੀ ਨਾ ਮੋਟਰਸਾਈਕਲ ਚੱਲਦਾ ਤੇ ਇੱਥੇ ਤਿੰਨਾਂ ਬੱਚਿਆਂ ਦੀ ਮੌਤ ਵੀ ਹੋ ਗਈ ਕ੍ਰਾਸ ਕਰਨ ਲੱਗੇ ਆ ਪਿੱਛੇ ਥੋੜਾ ਜਿਹਾ ਆ ਤੇ ਇਹ ਸਰਕਾਰੀ ਰਾਹ ਪਹਿਲਾਂ ਤੇ ਜਿਹੜਾ ਸਾਈਡਿੰਗ ਬਣਾਉਂਦੇ ਨਾ ਰੇਲਵੇ ਸਾਈਡਿੰਗ ਇਹ ਮੰਨਦੇ ਨਹੀਂ ਹਨ ਇਹਨਾਂ ਨੂੰ ਟੈਲੀਫੋਨ ਕੀਤਾ ਇਹ ਕਿਨਾਂ ਦਾ ਏਡੀਆ ਨੇ ਚੋਪੜਾ ਚੋਪੜਾ ਉਹਨੂੰ ਟੈਲੀਫੋਨ ਕੀਤਾ ਉਹਨੂੰ ਮੈਂ ਚਿੱਠੀ ਭੇਜੀ ਉਹ ਚਿੱਠੀ ਵਾਪਸ ਕਰਤੀ ਉਹ ਲਈ ਨਹੀਂ ਮੇਰੇ ਕੋਲ ਆ ਉਹ ਤੇ ਉਹ ਕਹਿੰਦਾ ਜੀ ਇਹ ਤੁਹਾਡਾ ਦੇ ਹੈ ਹੀ ਨਹੀਂ ਇਹ ਤੇ ਗਵਰਨਮੈਂਟ ਨੇ ਇੱਕ ਵਾਰ ਕਰ ਲਿਆ ਰਸਤਾ ਮੈਂ ਉਹਨੂੰ ਕਿਹਾ ਵੀ ਸਰਕਾਰੀ ਰਾਹ ਜਿਹੜਾ ਨਾ ਕੋਈ ਵੇਚ ਸਕਦਾ ਤੇ ਨਾ ਖਰੀਦ ਸਕਦਾ ਤੁਹਾਡੇ ਕੋਲ ਕੋਈ ਕਾਗਜ਼ ਹੈ ਤੇ ਦੱਸੋ ਜੇ ਕੋਈ ਦਾ ਕੋ ਤੁਹਾਡੇ ਕੋਲ ਹੈ ਤੇ ਫਿਰ ਉਹ ਫਿਰ ਉਹਨੂੰ ਖੀਰ ਮੰਨਣਾ ਪਿਆ ਆ ਫਿਰ ਹੁਣ ਇਹਨੇ 4 ਬਲਾਕ ਬਣਾਉਣੇ ਨੇ 18 ਛਾ ਫੁੱਟਾ ਫੁੱਟ ਦੇ ਇੱਥੋਂ ਤੱਕ ਆ ਪੋਲ ਤੱਕ ਤੇ ਪਰਲਾ ਰਾਹ ਜਿਹੜਾ ਨਾ ਉਹੀ ਪਹਿਲਾਂ ਕਿਹ ਜਿਹੜੇ ਸੀ ਉਹ ਬਣਾ ਦੇਾਂਗੇ ਪਰ ਹੁਣ ਇਹਨਾਂ ਦੀ ਜਿਹੜੀ ਇੰਟੈਂਸ਼ਨ ਹੈ ਨਾ ਉਹ ਇਹੋ ਹੀ ਆ ਵੀ ਆਦਾਰਾ ਬਣਾ ਕੇ ਤੇ ਅਸੀਂ ਤੁਰ ਦਈਏ ਤੇ ਇਹ ਚੱਕਰ ਕਰਦੇ ਰਹਿਣ ਤੇ ਸਾਡੀ ਇਹ ਬੇਨਤੀ ਆ ਵੀ ਇਹ ਜਿਹੜਾ ਪਰਲੀ ਪੂਰੀ ਆ ਨਾ ਜਿਹੜੀ 5-6 ਫੁੱਟ ਦੀ ਤੇ ਉਹ ਪਹਿਲਾਂ ਕੱਢਣ ਤੇ ਫਿਰ ਰੇਲਵੇ ਲਾਈਨ ਵਿਛਾਉਣ ਨਹੀਂ ਤੇ ਅਸੀਂ ਰੇਲਵੇ ਲਾਈਨ ਇੱਥੇ ਪੈਣ ਨਹੀਂ ਦੇਣੀ ਕਿਉਂ ਇੱਥੇ ਤੇ ਇਧਰੋਂ ਵੀ ਲੋਕੀ ਪੜਨ ਸਕੂਲ ਇੱਥੇ ਸਕੂਲ ਆ ਜਾਂਦੇ ਨੇ ਇਧਰੋਂ ਇਧਰ ਜਾਂਦੇ ਨੇ ਫਿਰ ਮੰਡੀ ਤੋਂ 8 ਕਿਲੋਮੀਟਰ ਪੈਂਦੀ ਆ ਜੇ ਜੇ ਰਾਹ ਨਾ ਕੱਢਣ ਤੇ ਇਹ ਕਲੋਨੀ ਦਾ ਕੋਈ ਨਾ ਸੀਵਰੇਜ ਪੈ ਸਕਦਾ ਤੇ ਨਾ ਇਹ ਕਲੋਨੀ ਨੂੰ ਕੋਈ ਹੋਰ ਰਾਹ ਸੀਵਰੇਜ ਵੀ ਇਸੇ ਰਾਹ ਦੇ ਵਿੱਚੋਂ ਹੀ ਪੈਣਾ ਜੇ ਰਾਹ ਛੱਡਣਗੇ ਤਾਂ ਫੇਰ ਸੀਵਰੇਜ ਪੈਣਾ ਤੇ ਉਦੋਂ ਤੱਕ ਰੇਲਵੇ ਵਾਲੇ ਜਿਹੜੇ ਨੇ ਇਹਨਾਂ ਨੇ ਬੜੀਆਂ ਚਿੱਠੀਆਂ ਲਿਖੀਆਂ ਨੇ ਫਿਰ ਸਾਨੂੰ ਕੋਈ ਫਿਰੋਜ਼ਪੁਰ ਜਾਓ ਫਿਰੋਜ਼ਪੁਰ ਆਹ ਕਿਹਾ ਸਾਨੂੰ ਟਾਈਮ ਦਿਓ ਤੇ ਕਹਿੰਦੇ ਜੀ ਤੁਸੀਂ ਚੱਲੇ ਜਾਓ ਤੇ ਆਹ ਫਿਰ ਸਟੇਸ਼ਨ ਮਾਸਟਰ ਨੂੰ ਚਿੱਠੀ ਲਿਖ ਕੇ ਦਿੱਤੀ ਸਟੇਸ਼ਨ ਮਾਸਟਰ ਨੇ ਸਾਈਨ ਉਹਦੇ ਲੈ ਕੇ ਸਾਡੇ ਕੋਲ ਉਹ ਵੀ ਕਾਪੀ ਕੋਲ ਆ ਪਰ ਸਾਨੂੰ ਇਹਨਾ ਹਮੇਸ਼ਾ ਇਹ ਟਰਕਾਇਆ ਹੀ ਆ ਵੀ ਕਿਸ ਤਰ੍ਹਾਂ ਇਹ ਸਾਡੀ ਖਾਸੀ ਕਰਨ ਤੇ ਇਹਨਾਂ ਨੂੰ ਮਜਬੂਰ ਕਰਦੇ ਉੱਤੇ ਆ ਜਿਹੜਾ ਹੁਣ ਰਸਤਾ ਬਣਾ ਰਹੇ ਨੇ ਤੇ ਪਰਲੇ ਪਾਸੇ ਵੀ ਆਂਦੇ ਹਨ ਬੜਾਵਾਂਗੇ ਪਰ ਹੁਣ ਤਾਂ ਸਾਨੂੰ ਇਹਨਾਂ ਦੀ ਇੰਟੈਂਸ਼ਨ ਇਹ ਜਾਪਦੀ ਆ ਵੀ ਆ ਬਣਾ ਕੇ ਨਾ ਤੇ ਇਹਨਾਂ ਨੇ ਭਜੰਦੀ ਕਰਨਾ ਇੱਥੋਂ ਤੇ ਜੇ ਉਹ ਅੱਗੇ ਤੇ ਉੱਥੋਂ ਪੁਲੀ ਛੋਟੀ ਲਾਈ ਜਾਂਦੀ ਹੁਣ ਇਹਨਾਂ ਨੇ 5-5 ਫੁੱਟ 6-6 ਫੁੱਟ ਥੱਲੇ ਨਾ ਉਹਦੇ ਤੋਂ ਪੈਦਲ ਆ ਸਕਦਾ ਤੇ ਨਾ ਕਿਸੇ ਤਰ੍ਹਾਂ ਜਾ ਸਕਦਾ ਬਿਲਕੁਲ ਹੀ ਬਲਾਕ ਹੋ ਜਾਂਦਾ ਲੋਕਲ ਐਮ ਐਲ ਏ ਨੂੰ ਦੱਸਿਆ ਲੋਕਲ ਐਮ ਐਲ ਏ ਬੜਿਆਂ ਬਹੁਤ ਨੂੰ ਕਿਹਾ ਭਈ ਜਦੋਂ ਐਮ ਐਲ ਏ ਇਲੈਕਸ਼ਨ ਆਉਂਦੀਆਂ ਨਾ ਉਦੋਂ ਹੀ ਇਹ ਖੇਤੀਬਾੜੀ ਚ ਉਹਦੇ ਬਣਾ ਦਾਂਗੇ ਇੱਥੋਂ ਦੀ ਬਣਾ ਦਾਂਗੇ ਜਦੋਂ ਇਲੈਕਸ਼ਨ ਨੂੰ ਕੋਈ ਆਉਂਦਾ ਹੀ ਨਹੀਂ ਇੱਥੇ ਕੋਈ ਨਹੀਂ ਵਰਦਾ ਕਿਉਂ ਵਰਦਾ ਜੀ ਕੋਈ ਕੋਈ ਨਹੀਂ ਆਉਂਦਾ ਕੋਈ ਨਹੀਂ ਇੱਥੇ ਵਰਦਾ ਕੋਈ ਨਹੀਂ ਵਰਦਾ ਇਹ ਜਿਹੜੇ ਐਮ ਐਲ ਏ ਤੇ ਲੀਡਰ ਨੇ ਆਪਣੇ ਮਸਬਲ ਹੱਲ ਕਰਦੇ ਆ ਵੋਟਰਾਂ ਲੈਣ ਦਾ ਹੀ ਇਹਨਾਂ ਦਾ ਹੋਰ ਇਹਨਾਂ ਦਾ ਕੋਈ ਕੰਮ ਨਹੀਂ ਇਹ ਜੇ ਆਹੀ ਹੁਣ ਵੀ ਕਿਸੇ ਨੂੰ ਲੀਡਰ ਨੂੰ ਨਹੀਂ ਆਖਿਆ ਕਿ ਉਹ ਲੀਡਰ ਨੂੰ ਆਖੀਏ ਤੇ ਦੋ ਤੜੇ ਨੇ ਇੱਕ ਤੁਹਾਡਾ ਐਨਟੀ ਤੇ ਇੱਕ ਦੂਸਰਾ ਜ਼ੂਖਰਾ ਤੇ ਉਹ ਆਪੋ ਤੇ ਕੰਮ ਨਹੀਂ ਹੋਣ ਦਿੱਤਾ ਉਹ ਲਾਲ ਸਿੰਘ ਭਾਈ ਲਾਲੋ ਚੌਂਕ ਰੋ ਇਹਨੇ ਸ਼ੁਰੂ ਕੀਤਾ ਦੂਜਾ ਫੇਰ ਡੱਕ ਦਿੱਤਾ ਇੱਥੇ ਇਹ ਕੰਮ ਹੋਣਾ ਇਸ ਕਰਕੇ ਇਹ ਲੀਡਰਾਂ ਦੀ ਇਨਵੋਲਵਮੈਂਟ ਨਹੀਂ ਚਾਹੁੰਦੇ ਹੁੰਦੀ ਕਿ ਮੇਨ ਮੰਗ ਕੀ ਕਰਦੇ ਹੋ ਮੇਨ ਮੰਗ ਇਹ ਆ ਵੀ ਇਹ ਜਿਹੜਾ ਇਹ ਆ ਆ ਕੰਪਲੀਟ ਕਰਨ ਦੇ ਨਾਲ-ਨਾਲ ਉਹ ਪੁਲੀ ਪਾਈ ਜਾਏ ਉੱਥੋਂ ਦੀ 11 ਬਾਈ 9 ਫੁੱਟ ਦਾ ਉੱਥੋਂ ਵੀ ਰਸਤਾ ਬਣਾਇਆ ਜੇ ਤਾਂ ਕਿ ਲੈਵਲ ਹੋ ਜਾਏ ਤੇ ਦੁਨੀਆ ਆ ਜਾ ਸਕੇ ਇਥੋਂ ਜੇ ਨਾ ਪਾਉਣਗੇ ਤੇ ਫੇਰ ਅਸੀਂ ਇੱਥੇ ਧਰਨਾ ਵੀ ਦਿਾਂਗੇ ਰੇਲ ਗੱਡੀ ਵੀ ਰੋਕਾਂਗੇ ਭਾਵੇਂ ਸਾਨੂੰ ਜੇਲ੍ਹ ਜਾਣਾ ਪਵੇ ਇਹ ਪੱਕੀ ਗੱਲ ਹੈ ਹੋਰ ਕੋਈ ਸਾਡਾ ਹੱਲ ਨਹੀਂ ਹੋ ਸਕਦਾ ਇਹ ਰਸਤੇ ਤੋਂ ਬਗੈਰ ਇਹਨੂੰ ਕੋਈ ਰਸਤਾ ਨਹੀਂ ਲੱਗਦਾ ਜੇ ਜ਼ਿੰਮੇਦਾਰ ਇੱਥੋਂ ਡਾਂਡੇ ਲੈ ਕੇ ਜਾਣਾ ਤੇ ਅੱਧਾ ਕਿਲੋਮੀਟਰ ਹੈ ਮੰਡੀ ਤੇ ਜੇ ਉੱਤੋਂ ਦੀ ਘੁੰਮ ਕੇ ਆ ਤੇ 7 ਕਿਲੋਮੀਟਰ ਪੈ ਜਾਂਦੀ ਤੇ ਦੱਸੋ ਕਿ ਇਹ ਗਵਰਨਮੈਂਟ ਕੀ ਸਵਾਰਦਾ ਹੀ ਸਾਡਾ ਇਹ ਵੀ ਰੇਲਵੇ ਦਾ ਰਸਤਾ ਹੀ ਇਹੋ ਹੀ ਆ ਇਹਦੇ ਤੋਂ ਸਵਾ ਹੋਰ ਕੋਈ ਆ ਬਣ ਨਹੀਂ ਸਕਦਾ